ਦੋਨੇ ਕੋਠੀਆਂ ਔਨ sale ਨੇ। ਡਿਮਾਂਡ ਹੈ ਜਿਹੜੀ ਉਹ ਪੰਤਾਲੀ ਲੱਖ ਰੁਪਏ ਹੈ। ਇੰਸਟਾਲਮੈਂਟ ਦੇ ਵਿੱਚ ਵੀ ਹੈ ਜਿਹੜਾ ਤੁਸੀਂ ਇਹ ਕੋਠੀ ਹੈ ਇਹ ਲੈ ਸਕਦੇ ਹੋ। ਇੱਕ ਨੰਬਰ ਇੱਟ ਲਾਈ ਹੈ ਜਾਂ ਡਿੱਕੋ ਪੇਂਟ ਕਰਵਾਇਆ ਹੋਇਆ ਹੈ ਇਹਨਾਂ ਨੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਨਿਊ ਅਲਟੋ ਕਲੋਨੀ ਬਰੇਟਾ ਦੇ ਵਿੱਚ। ਇੱਥੇ ਤੁਸੀਂ ਉੱਪਰੋਂ ਲੋਕੇਸ਼ਨ ਦੇਖ ਹੀ ਲੈਤੀ ਕੋਠੀ ਦੀ। ਦੋ ਕੋਠੀਆਂ ਬਣੀਆਂ ਹੋਈਆਂ ਨੇ ਬਹੁਤ ਸੋਹਣੇ ਆ ਮਾਡਰਨ ਟਾਈਪ, ਤੇ ਦੋਨੇ ਕੋਠੀਆਂ ਔਨ sale ਨੇ। ਤੇ ਕੋਠੀ ਦੀ ਜਿਹੜੀ ਲੁੱਕ ਹੈ ਬਹੁਤ ਸੋਹਣੀ ਹੈ। ਅਹ ਲਗਭਗ ਪੱਚੀ ਬਾਈ ਅਠਵੰਜਾ ਕੁ ਦੇ ਵਿੱਚ ਹੈ ਜਿਹੜੀ ਇਹ ਕੋਠੀ ਇੱਕ ਤਿਆਰ ਕੀਤੀ ਹੋਈ ਹੈ। ਅਹ ਇਸ ਕਲੋਨੀ ਦੇ ਵਿੱਚ ਜਿਹੜੇ ਟੋਟਲ ਪਲਾਟ ਨੇ ਉਣੰਜਾ ਪਲਾਟ ਨੇ, ਵਨ ਬਾਈ ਵਨ ਕਰਕੇ ਇਹ ਸਾਰੀਆਂ ਬਣਾ ਰਹੇ ਹੈ। ਬਾਕੀ ਜੇ ਸਾਈਜ਼ ਦੀ ਗੱਲ ਕਰੀਏ ਪਲਾਟਾਂ ਦੀ, ਤਾਂ ਪਲਾਟਾਂ ਦੇ ਸਾਈਜ਼ ਜਿਹੜੇ ਹੈਗੇ ਨੇ ਉਹ ਵੱਖੋ ਵੱਖਰੇ ਨੇ। ਤੇ ਜਿਹੜੀ ਕੋਠੀ ਦੀ ਅੰਦਰਲੀ ਜਾਣਕਾਰੀ ਹੈ ਉਹ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿੰਨੇ ਆ। ਆਜੋ ਜੀ। ਇਹ ਲਓ ਜੀ, ਲੋਬੀ ਆ ਗਈ ਫਸਟ ਦੇ ਵਿੱਚ ਹੀ। ਲੋਬੀ ਹੈਗੀ ਹੈ ਲਗਭਗ ਪੰਦਰਾਂ ਬਾਏ ਵੀਹ ਦੇ ਲਗਭਗ ਹੈ ਜਿਹੜੀ ਉਹ ਲੋਬੀ ਹੈ ਇਹ ਬਣੀ ਹੋਈ ਹੈ। ਬਹੁਤ ਸੋਹਣੀ ਲੋਬੀ ਬਣੀ ਹੋਈ ਹੈ, ਖੁੱਲੀ ਹੈ। ਸਾਰਾ ਕੰਮ A to Z ਜਿਹੜਾ ਕੰਪਲੀਟ ਹੈਗਾ। ਲੱਕੜ ਦਾ ਜਿਵੇਂ ਲਾ ਲਓ ਤੁਸੀਂ, ਪੱਥਰ ਦਾ ਲਾ ਲਓ, ਟਾਈਲਾਂ ਵਗੈਰਾ ਸਟੇਅਰ ਦੇ ਉੱਪਰ ਤੁਸੀਂ ਦੇਖ ਰਹੇ ਹੋ ਜਿਹੜਾ ਮਾਰਬਲ ਹੈ ਅਹ ਸਾਰਾ ਕੰਪਲੀਟ ਕੀਤਾ ਹੋਇਆ ਹੈਗਾ। ਤੇ ਕੋਠੀਆਂ ਕੰਪਲੀਟ ਨੇ, ਲਗਭਗ ਕੁਛ ਕੁ ਕੰਮ ਰਹਿੰਦਾ ਹੈਗਾ। ਜੇ ਆਪਾਂ ਦੇਖੀਏ ਕੋਈ ਮਾੜਾ ਮੋਟਾ ਜਿਵੇਂ ਕੋਈ ਅ, ਬਿਜਲੀ ਪਲੱਗਾਂ ਦਾ ਲਾ ਲਓ ਜਾਂ ਕੋਈ ਟੂਟੀਆਂ ਵਗੈਰਾ ਦਾ ਲਾ ਲਓ, ਉਹ ਤੁਸੀਂ ਤੁਹਾਡੀ ਡਿਮਾਂਡ ਹੋਊਗੀ ਵੀ ਜਿਹੜੀ ਤੁਸੀਂ ਕੰਪਨੀ ਦਾ ਕੋਈ ਕੰਮ ਕਰਵਾਉਣਾ ਚਾਹੁੰਦੇ ਹੋ, ਕਿਸੇ ਕੰਪਨੀ ਦਾ ਸਮਾਨ ਜਿਹੜਾ ਐਕਸਟੀਰੀਅਰ ਦਾ ਲਵਾਉਣਾ ਚਾਹੁੰਦੇ ਹੋ, ਉਹ ਤੁਸੀਂ ਲਵਾ ਸਕਦੇ ਹੋ। ਤੇ ਕੋਠੀ ਦੀ ਜਿਹੜੀ ਡਿਟੇਲ ਹੈ ਉਹ ਆਪਾਂ ਤੁਹਾਨੂੰ ਕੱਲੀ ਕੱਲੀ ਕਰਕੇ ਦਿਖਾਵਾਂਗੇ। ਤੇ ਲੋਬੀ ਤੁਸੀਂ ਦੇਖ ਲੈਤੀ। ਉਸ ਤੋਂ ਬਾਅਦ ਦੇ ਵਿੱਚ ਆ ਗਈ ਜੀ ਆਪਣੀ ਰਸੋਈ। ਰਸੋਈ ਹੈ ਜਿਹੜੀ ਲਗਭਗ ਇਹ ਨੌ ਬਾਏ ਗਿਆਰਾਂ ਕੁ ਦੇ ਲਗਭਗ ਰਸੋਈ ਹੈ। ਤੇ ਰਸੋਈ ਦਾ ਕੰਮ ਵੀ ਤੁਸੀਂ ਦੇਖ ਰਹੇ ਹੋ ਸਾਰਾ ਕੰਪਲੀਟ ਹੋਇਆ ਹੋਇਆ ਹੈ। ਡਰੋਜ਼ ਵਗੈਰਾ ਦਾ ਬਿਲਕੁਲ ਓਕੇ ਜਮਾ ਹੈ ਨਾ। ਟਾਇਲ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀ ਜਿਹੜਾ ਵਰਕ ਹੈਗਾ ਕੀਤਾ ਹੋਇਆ ਹੈਗਾ। ਬਾਕੀ ਜਿਹੜਾ ਸਾਰਾ ਕੰਮ ਹੈਗਾ ਕੰਪਲੀਟ ਹੈਗਾ। ਤੁਸੀਂ ਦੇਖ ਰਹੇ ਹੋ ਜਿਵੇਂ ਡਰੋਜ਼ ਵਗੈਰਾ ਸਾਰੇ ਲੱਗੇ ਹੋਏ ਹੈ ਤੇ ਕੰਪਲੀਟ ਹੈ, ਬਸ ਆ ਕੇ ਰਿਹਾਇਸ਼ ਹੀ ਕਰਨੀ ਆਪਾਂ ਨੇ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਉਸ ਤੋਂ ਬਾਅਦ ਦੇ ਵਿੱਚ ਆ ਜਾਓ ਮਿੱਤਰੋ, ਇਹ ਆ ਗਿਆ ਜੀ ਡਰਾਇੰਗ ਰੂਮ। ਡਰਾਇੰਗ ਰੂਮ ਹੈਗਾ ਹੈਗਾ ਦਸ ਬਾਏ ਬਾਰਾਂ ਦੇ ਲਗਭਗ, ਦਸ ਬਾਏ ਬਾਰਾਂ ਦਾ ਡਰਾਇੰਗ ਰੂਮ ਹੈ। ਤੇ ਜਿਹੜਾ ਲੱਕੜ ਦਾ ਕੰਮ ਹੈ, ਜਿਵੇਂ ਤੁਹਾਨੂੰ ਦੱਸਿਆ ਮੈਂ, ਲੱਕੜ ਦਾ ਕੰਮ ਕਰਵਾਇਆ ਹੋਏਗਾ। ਜਿਹੜਾ ਤੁਸੀਂ ਆਹ ਦੇਖ ਰਹੇ ਹੋ ਡਿੱਕੋ ਪੇਂਟ ਕਰਵਾਇਆ ਹੋਇਆ ਹੈ ਇਹਨਾਂ ਨੇ ਸਪੈਸ਼ਲੀ, ਜਿਵੇਂ ਪੂਰਾ ਅਹ, ਜਿਵੇਂ ਕਹਿ ਦਈਏ ਵੀ ਚਮਕ ਰਿਹਾ ਨਾਲੇ ਤਾਂ ਹਨਾ, ਤੇ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਗਲਾਸ ਦੇਖੋ ਕਿੰਨਾ ਵਧੀਆ ਲੱਗਿਆ ਹੋਇਆ ਹੈਗਾ ਕਾਰਨਰ ਦੇ ਉੱਪਰ, ਇੱਥੇ ਪਰਦੇ ਵਗੈਰਾ ਲੱਗ ਕੇ ਪੂਰਾ ਵਧੀਆ ਵਿਊ ਮਿਲੂਗਾ। ਤੇ ਜਿਹੜਾ ਕਮਰਾ ਹੈਗਾ ਇਹ ਡਰਾਇੰਗ ਰੂਮ ਦਾ, ਇਹ ਲਗਭਗ ਦਸ ਬਾਈ ਬਾਰਾਂ ਦੇ ਲਗਭਗ ਹੈਗਾ ਹੈਗਾ। ਉਸ ਤੋਂ ਬਾਅਦ ਹੀ ਜੇ ਆਪਾਂ ਗੱਲ ਕਰੀਏ, ਆਹ ਚੀਜ਼ ਦੇਖੋ, ਵਾਸ਼ ਬੇਸਿਨ ਇੱਥੇ ਲੱਗ ਜਾਣਾ। ਬਹੁਤ ਸੋਹਣਾ ਜਿਹੜਾ ਹੈਗਾ ਹੈਗਾ ਸ਼ੀਸ਼ਾ ਲੱਗਿਆ ਹੋਇਆ ਹੈਗਾ ਤੇ ਸਾਰਾ ਕੰਮ ਹੀ ਤਕਰੀਬਨ ਜਿਹੜਾ ਹੈਗਾ ਹੈਗਾ ਕੰਪਲੀਟ ਹੈ। ਇਹ ਆ ਗਿਆ ਸਟੋਰ। ਸਟੋਰ ਦਾ ਗੇਟ ਦੇਖੋ, ਲੱਕੜ ਦਾ ਤਿਆਰ ਕਰਵਾਇਆ ਹੋਇਆ ਹੈਗਾ। ਲੱਕੜ ਦਾ ਕੰਮ ਵੀ ਲਗਭਗ ਜਿਹੜਾ ਸਾਰਾ ਹੈਗਾ ਕੰਪਲੀਟ ਹੋਇਆ ਹੋਇਆ ਹੈ। ਜੇ ਤੁਸੀਂ ਕੋਈ ਚਾਹੁੰਦੇ ਹੋ ਵੀ ਇਹਦੇ ਵਿੱਚ ਕੋਈ ਚੇਂਜ ਕਰਨਾ ਅ, ਮੌਕੇ ਦੇ ਉੱਪਰ, ਜਿਵੇਂ ਐਕਸਟੀਰੀਅਰ ਦੀ ਗੱਲ ਕਰੀਏ ਆਪਾਂ, ਉਹ ਹੋ ਸਕਦਾ ਹੈਗਾ। ਤੇ ਇਹ ਰੂਮ ਆ ਗਿਆ ਜੀ ਤੇਰਾਂ ਬਾਈ ਚੌਦਾਂ। ਜਿਹੜੇ ਦੋ ਇਹਦੇ ਵਿੱਚ ਬੈੱਡਰੂਮ ਸੈੱਟ ਲੱਗੇ ਹੋਏ ਆ, ਉਹ ਤੇਰਾਂ ਬਾਈ ਚੌਦਾਂ ਚੌਦਾਂ ਦੇ ਦੋ ਰੂਮ ਲੱਗੇ ਹੋਏ ਆ, ਬਹੁਤ ਵਧੀਆ ਖੁੱਲੇ ਨੇ। ਤੇ ਲੱਕੜ ਦੀ ਜਿਵੇਂ ਆਪਾਂ ਤੁਹਾਨੂੰ ਦੁਬਾਰਾ ਫੇਰ ਦੱਸ ਰਹੇ ਆ, ਜਿਹੜਾ ਲੱਕੜ ਦਾ ਕੰਮ ਹੈਗਾ, ਜਿਵੇਂ ਇਹ ਦਰਵਾਜ਼ਾ ਡਬਲ ਬਦਾਮ ਚਾਹੀਦਾ ਸੀ, ਦੇਖੋ ਜਾਲੀ ਵਾਲਾ ਪੱਲਾ ਵੀ ਲੱਗਿਆ ਹੋਇਆ ਇੱਧਰ ਤੇ ਅੰਦਰਲੇ ਪਾਸੇ ਜਿਹੜਾ ਪੱਲਾ ਬਹੁਤ ਸੋਹਣਾ ਉਹ ਵੀ ਲੱਗਿਆ ਹੋਇਆ ਹੈਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡਰੈਸਿੰਗ ਦੀ। ਇਹ ਆ ਗਿਆ ਡਰੈਸਿੰਗ ਦਾ ਏਰੀਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਜਿਹੜੀ ਡਰੈਸਿੰਗ ਦਾ ਦੇਖੋ ਸ਼ੀਸ਼ਾ ਦੇਖੋ, ਡਰੋਜ਼ ਵਗੈਰਾ ਦਾ ਇਹ ਵੀ ਪੂਰਾ ਜਮੇ ਨਾ ਓਕੇ ਦੀ ਰਿਪੋਰਟ ਕੀਤਾ ਹੋਇਆ ਕੰਮ। ਤੇ ਆਹ ਦੇਖ ਸਕਦੇ ਹੋ ਤੁਸੀਂ ਲੱਕੜ ਦਾ ਲੱਕੜ ਦਾ ਸਾਰਾ ਜਿਹੜਾ ਕੰਮ ਹੈਗਾ ਉਹ ਲਗਭਗ ਕੰਪਲੀਟ ਹੈ। ਜੇ ਕੀ ਕਹਿੰਦਾ ਵੀ ਪੰਜ ਸੱਤ ਪਰਸੈਂਟ ਕੋਈ ਰਹਿ ਸਕਦਾ ਕੋਈ ਮਾੜਾ ਮੋਟਾ। ਤੇ ਇਧਰਲੇ ਪਾਸੇ ਲਾ ਲਓ ਵੀ ਇਹ ਆ ਗਿਆ ਆਪਣਾ ਟਾਇਲਟ ਦਾ ਏਰੀਆ, ਟਾਇਲਟ ਵਾਸ਼ਰੂਮ ਜੇ। ਤੇ ਵਧੀਆ ਮਤਲਬ ਜਮਾ ਦੇਖੋ ਜਿਹੜੀ ਟਾਇਲ ਹੈ, ਟਾਇਲ ਘੱਟੋ ਘੱਟ ਲਾ ਕੇ ਚੱਲੋ ਵੀ ਤੁਸੀਂ ਸੱਤ ਫੁੱਟ ਤੋਂ ਪਲੱਸ ਹੀ ਹੈ, ਮਤਲਬ ਹੈ ਸੱਤ ਫੁੱਟ ਤੱਕ ਲਾਈ ਹੋਈ ਹੈ। ਜਿਹੜਾ ਟਾਇਲ ਦਾ ਵਰਕ ਹੈ ਉਹ ਵੀ ਬਹੁਤ ਸੋਹਣਾ ਕੀਤਾ ਹੈ। ਤੇ ਬਾਕੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਵੀ ਪੂਰਾ ਜਮਾ ਓਕੇ ਹੈ ਜਮਾ। ਤੇ ਜੇ ਆਪਾਂ ਗੱਲ ਕਰੀਏ ਇਹਦੀ ਕੋਠੀਆਂ ਦੀ, ਜਿਵੇਂ ਆਪਾਂ ਦੇਖਦੇ ਹੁੰਦੇ ਆ ਵੀ ਬਣਾ ਕੇ ਵੇਚਦੇ ਆ, ਉਹ ਕੰਮ ਨਹੀਂ ਹੈਗਾ, ਜਮਾ ਘਰ ਵਾਲਾ ਕੰਮ ਕਰਾਇਆ ਹੋਇਆ। ਜਿਵੇਂ ਆਪਾਂ ਘਰ ਵਾਸਤੇ ਨਹੀਂ ਆਪਣਾ ਘਰ ਬਣਾਉਣੇ ਆ, ਮੰਨ ਲਓ ਵੀ ਘਰੇ ਆਪਾਂ ਨੇ ਰਹਿਣਾ ਹੈਗਾ, ਉਹ ਚੀਜ਼ ਜਮਾ ਕੱਲੀ ਕੱਲੀ ਜਿਹੜੀ ਚੀਜ਼ ਹੈ ਉਹ ਜਮਾ ਸ਼ੌਕ ਨਾਲ ਤਿਆਰ ਕਰਵਾਈ ਹੋਈ ਹੈਗੀ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਿਵੇਂ ਅਹ, ਇਹਨਾਂ ਦੇ ਇੰਟੀਰੀਅਰ ਦਾ ਕੰਮ ਹੈ ਜਿਹੜਾ ਬਿਜਲੀ ਦਾ ਬਿਜਲੀ ਦਾ ਜਿਹੜਾ ਪਾਈਪਾਂ ਵਗੈਰਾ ਦਾ ਹੋਇਆ ਹੋਇਆ ਹੈ, ਸਾਰਾ ਕੰਪਲੀਟ ਹੈ। ਉਹ ਇਹਨਾਂ ਨੇ ਰਵਿੰਦਰਾ ਕੰਪਨੀ ਦਾ ਪਾਇਆ। ਵਧੀਆ ਜਿਹੜੀ ਨਾਮਵਰ ਕੰਪਨੀ ਤੁਸੀਂ ਵੀ ਸੁਣੀ ਹੋਣੀ, ਇਹ ਜਿਹੜੀ ਇਲੈਕਟ੍ਰੋਨਿਕ ਦੀ ਰਵਿੰਦਰਾ ਕੰਪਨੀ ਹੈ, ਬਹੁਤ ਵਧੀਆ ਸਮਾਨ ਬਣਾਉਂਦੀ ਹੈ। ਉਹਦਾ ਜਿਹੜਾ ਸਮਾਨ ਹੈਗਾ ਉਹ ਪਿਆ ਹੋਇਆ ਹੈਗਾ। ਤੇ ਇਹ ਆ ਗਿਆ ਆਪਣਾ ਅਗਲਾ ਬੈੱਡਰੂਮ। ਇਹ ਵੀ ਲਗਭਗ ਹੈਗਾ ਵੀ ਬਾਰਾਂ ਬਾਈ ਤੇਰਾਂ ਦੇ ਲਗਭਗ ਹੈ ਜਿਹੜਾ ਇਹ ਵੀ ਹੈਗਾ ਗਾ। ਤੇ ਇੱਕ ਇਹਦੇ ਵਿੱਚ ਗੱਲ ਹੋਰ ਨੋਟ ਕਰਨ ਵਾਲੀ ਆ। ਲਓ ਜੀ, ਇਹ ਆ ਗਿਆ ਟਾਇਲਟ ਦਾ ਏਰੀਆ। ਤੇ ਜੇ ਆਪਾਂ ਬਾਥਰੂਮਾਂ ਦੀ ਗੱਲ ਕਰੀਏ, ਬਾਥਰੂਮ ਕੱਲੇ ਕੱਲੇ ਕਮਰੇ ਦੇ ਨਾਲ, ਜਿਵੇਂ ਦੋ ਬੈੱਡਰੂਮ ਨੇ ਇਹਦੇ ਵਿੱਚ ਤੁਸੀਂ ਦੇਖਿਆ, ਦੋਨੇ ਬੈੱਡਰੂਮਾਂ ਦੇ ਨਾਲ ਅਲੱਗ-ਅਲੱਗ ਜਿਹੜਾ ਹੈਗਾ ਹੈਗਾ ਵਾਸ਼ਰੂਮ ਟਾਇਲਟ ਦਾ ਰੱਖਿਆ ਹੋਇਆ ਹੈਗਾ, ਕਾਮਨ ਕੋਈ ਵੀ ਨਹੀਂ ਰੱਖਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੈਂਟੀਲੇਸ਼ਨ ਦੀ, ਇਹ ਦੇਖੋ ਇਹ ਆ ਗਿਆ ਕੱਟ ਆਊਟ ਵੈਂਟੀਲੇਸ਼ਨ ਦਾ, ਹਵਾ ਦਾ ਤੇ ਰੋਸ਼ਨੀ ਦਾ। ਇੱਥੋਂ ਜਿਹੜਾ ਹੈਗਾ ਬਹੁਤ ਵਧੀਆ ਸਿਸਟਮ ਬਣਿਆ ਹੋਇਆ ਹੈਗਾ, ਕਿਉਂਕਿ ਇੱਥੋਂ ਜੇਕਰ ਆਪਾਂ ਅੰਦਰ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਵੀ ਅੰਦਰ ਦਿਨ ਦੇ ਵਿੱਚ ਆਈਏ ਤਾਂ ਦਿਨੇ ਕੋਈ ਬੱਲਬ ਜਾਂ ਲਾਈਟ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਬਹੁਤ ਵਧੀਆ ਜਿਹੜੀ ਲੁੱਕ ਹੈਗੀ ਕੋਠੀ ਦੀ ਉਹ ਬਣੀ ਹੋਈ ਹੈ। ਇਸ ਤੋਂ ਬਾਅਦ ਦੇ ਵਿੱਚ ਆਪਾਂ ਉੱਪਰਲੇ ਪਾਸੇ ਚੱਲਦੇ ਹਾਂ, ਉੱਪਰਲੇ ਪਾਸੇ ਚੱਲ ਕੇ ਦੇਖਦੇ ਹਾਂ ਵੀ ਕੀ ਕੁਝ ਬਣਿਆ ਹੋਇਆ ਹੈਗਾ।
ਇਹ ਲਓ ਜੀ, ਇੱਥੇ ਆਪਾਂ ਉੱਪਰ ਸਟਾਰਟਿੰਗ ਦੇ ਵਿੱਚ ਹੀ ਆ ਕੇ ਦੇਖੋ, ਜਿਹੜਾ ਤੁਹਾਨੂੰ ਰੌਸ਼ਨੀ ਦਾ ਦੱਸਿਆ ਸੀ ਆਪਾਂ ਨੇ, ਵੈਂਟੀਲੇਸ਼ਨ ਦਾ ਹਨਾ, ਵੱਡਾ ਸ਼ੀਸ਼ਾ ਲੱਗਿਆ ਹੋਇਆ ਹੈ। ਹੇਠਲੇ ਪਾਸੇ ਜਿਹੜਾ ਹੇਠਲਾ ਪੋਰਸ਼ਨ ਬਣਿਆ ਹੋਇਆ ਹੈਗਾ, ਹਨੇਰਾ ਨਹੀਂ ਪੈਂਦਾ ਜਮਾਂ ਵੀ। ਤੇ ਜੇ ਆਪਾਂ ਉੱਪਰਲੀ ਲੋਬੀ ਦੀ ਗੱਲ ਕਰੀਏ, ਉੱਪਰਲੀ ਲੋਬੀ ਬਹੁਤ ਵਧੀਆ ਖੁੱਲੀ ਆ। ਇੱਥੇ ਗ੍ਰਿਲ ਲੱਗ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਬਹੁਤ ਵਧੀਆ ਖੁੱਲੀ, ਜਿਵੇਂ ਆਪਾਂ ਨੂੰ ਕਹਿ ਸਕਦੇ ਹਾਂ ਬਹੁਤ ਖੁੱਲੀ ਆ, ਜਿਵੇਂ ਆਪਾਂ ਪਿੰਡਾਂ ਵਾਲਿਆਂ ਵਾਸਤੇ ਨਹੀਂ ਕਹਿੰਦੇ ਹੁੰਦੇ ਵੀ ਖੁੱਲੀ ਡੁੱਲੀ ਚੀਜ਼ ਬਣੀ ਹੋਈ ਆ, ਉਹ ਚੀਜ਼ ਇਹਨਾਂ ਨੇ ਜਮਾਂ ਪੇਸ਼ ਕੀਤੀ ਹੋਈ ਆ। ਤੇ ਉੱਪਰ ਨਾਲ ਨਾਲ ਇੱਕ ਬੈੱਡਰੂਮ ਵੀ ਰੱਖਿਆ ਹੋਇਆ ਹੈਗਾ ਇਹਨਾਂ ਨੇ। ਇਹ ਲਓ ਜੀ, ਇਹ ਆ ਗਿਆ ਬੈੱਡਰੂਮ। ਇਹ ਹੈਗਾ ਗਾ ਲਗਭਗ ਦਸ ਬਾਈ ਬਾਰਾਂ ਦਾ, ਦਸ ਬਾਈ ਬਾਰਾਂ ਦਾ। ਇਹ ਜਿਵੇਂ ਆਪਾਂ ਫਰੰਟ ਦੇਖਿਆ ਨੀਚੇ ਤੋਂ, ਫਰੰਟ ਬਣਾਉਣ ਵਾਸਤੇ, ਫਰੰਟ ਦੀ ਲੁੱਕ ਦੇਣ ਵਾਸਤੇ ਇਹ ਜਿਹੜਾ ਉੱਪਰਲਾ ਇੱਕ ਬੈੱਡਰੂਮ, ਤੇ ਬੈੱਡਰੂਮ ਦੇ ਨਾਲ ਇੱਧਰ ਤੁਸੀਂ ਦੇਖ ਸਕਦੇ ਹੋ ਬਾਥਰੂਮ। ਜਿਹੜਾ ਉੱਪਰਲਾ ਬਾਥਰੂਮ ਹੈ, ਇਹ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਟਾਈਲ ਵਗੈਰਾ ਜਿਵੇਂ ਆਪਾਂ ਨੀਚੇ ਦੇਖੀ ਆ ਵੀ ਲਗਭਗ ਸੱਤ ਫੁੱਟ ਟਾਈਲ ਹੈ ਜਿਹੜੀ ਉੱਪਰੋਂ ਘੁਮਾਈ ਹੋਈ ਹੈ, ਤੁਸੀਂ ਦੇਖ ਰਹੇ ਹੋ ਇਹ। ਤੇ ਉਸ ਤੋਂ ਬਾਅਦ ਦੇ ਵਿੱਚ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਤੇ ਨਾਲ ਹੀ ਜਿਵੇਂ ਆਪਾਂ ਲੱਕੜ ਦੀ ਗੱਲ ਵਾਰ-ਵਾਰ ਕਰ ਰਹੇ ਹਾਂ ਵੀ ਲੱਕੜ ਦਾ ਜਿਹੜਾ ਕੰਮ ਹੈਗਾ ਬਹੁਤ ਸੋਹਣਾ ਕਰਵਾਇਆ ਹੋਇਆ ਹੈਗਾ। ਲੱਕੜ ਦੀ ਕਿਸੇ ਥਾਂ ਤੇ ਵੀ ਕੋਈ ਘਾਟ ਨਹੀਂ ਛੱਡੀ ਹੈਗੀ ਇਹਨਾਂ ਨੇ। ਅੱਛਾ, ਜੇ ਮਿੱਤਰੋ ਆਪਾਂ ਇਹਦੀ ਇੱਟ ਦੀ ਗੱਲ ਕਰੀਏ, ਇੱਟ ਹੈ ਜਿਹੜੀ ਇਹਨਾਂ ਨੇ ਜਮਾਂ ਇੱਕ ਨੰਬਰ ਲਾਈ ਹੈ ਸਾਰੀ। ਕਿਤੇ ਆਪਾਂ ਜਿਵੇਂ ਕਹਿੰਦੇ ਨਾ ਵੀ ਨਿਉਆਂ ਦੇ ਵਿੱਚ ਸਵਾ ਨੰਬਰ, ਡੇਢ ਨੰਬਰ ਦਾ ਬਦੋਨਾ, ਇੱਕ ਨੰਬਰ ਇੱਟ ਲਾਈ ਹੈ ਜਮਾਂ, ਜਿਵੇਂ ਕਹਦੀ ਵੀ ਰੁਪਈਏ ਵਾਂਗੂ ਖੜਕਦੀ ਹੈ ਇੱਟ ਜਿਹੜੀ। ਇੱਟ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ, ਜਮਾਂ ਪੂਰੇ ਵਧੀਆ ਇੱਟ ਲਾਈ ਹੋਈ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਸੀਮੈਂਟ ਦੀ ਗੱਲ ਕਰੀਏ, ਸੀਮੈਂਟ ਇਹਨਾਂ ਨੇ ਇਹਦੇ ਵਿੱਚ ਅੰਬੂਜਾ ਸੀਮੈਂਟ ਵਰਤਿਆ ਹੈਗਾ, ਜਮਾਂ ਇੱਕ ਨੰਬਰ ਸੀਮੈਂਟ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਸਰੀਏ ਦੀ ਗੱਲ ਕਰੀਏ, ਸਰੀਆ ਕਾਮਧੇਨੂ ਹੇਠਾਂ ਵੀ, ਹੇਠਲੇ ਲੈਂਟਰ ਤੇ ਉੱਪਰਲੇ ਲੈਂਟਰ ਤੇ ਕਾਮਧੇਨੂ ਸਰੀਆ ਵਰਤਿਆ ਹੋਇਆ ਹੈਗਾ। ਤੇ ਜੇ ਆਪਾਂ ਸੈਨੇਟਰੀ ਦੀ ਗੱਲ ਕਰੀਏ, ਸੈਨੇਟਰੀ ਦਾ ਜਿਹੜਾ ਸਿਸਟਮ ਹੈਗਾ ਇਹਨਾਂ ਦਾ, ਪਾਣੀ ਦਾ, ਜਿਹੜੀ ਪਾਣੀ ਦੀ ਅੰਡਰਗਰਾਉਂਡ ਫਿਟਿੰਗ ਹੋਈ ਹੈ, ਉਹ ਹੋਈ ਹੈਗੀ ਸੋਮਾਨੀ ਕੰਪਨੀ ਦੀ। ਕੋਠੀਆਂ ਇੱਥੇ ਲਗਭਗ ਉਣੰਜਾ ਬਣਨੀਆਂ ਨੇ ਇਸ ਕਲੋਨੀ ਦੇ ਵਿੱਚ। ਉਣੰਜਾ ਕੋਠੀਆਂ ਦੇ ਵਿੱਚੋਂ ਦੋ ਕੋਠੀਆਂ ਬਿਲਕੁਲ ਤਿਆਰ ਨੇ, ਜਮਾਂ ਰੈਡੀ ਨੇ, ਤੇ ਹੌਲੀ ਹੌਲੀ ਕਰਕੇ ਬਾਕੀ ਕੋਠੀਆਂ ਵੀ ਜਿਹੜੀਆਂ ਉਹ ਬਣਦੀਆਂ ਜਾ ਰਹੀਆਂ ਨੇ। ਤੇ ਜੇ ਆਪਾਂ ਏਰੀਏ ਦੀ ਗੱਲ ਕਰੀਏ, ਲਗਭਗ ਇਹ ਇੱਕ ਸੌ ਸੱਠ ਗਜ ਦੇ ਵਿੱਚ ਕੋਠੀ ਹੈ ਜਿਹੜੀ ਉਹ ਬਣੀ ਹੋਈ ਆ। ਤੇ ਜਿਹੜਾ ਆਪਾਂ ਉੱਪਰਲੇ ਪਾਸੇ ਖੜੇ ਆ, ਇਹ ਓਪਨ ਟਰੇਸ ਆ ਗਿਆ, ਬਾਲਕੋਨੀ ਜਿਵੇਂ ਆਪਾਂ ਨੂੰ ਕਹਿ ਸਕਦੇ ਆ। ਇੱਥੇ ਫਿਲਹਾਲ ਗਲਾਸ ਲੱਗਣਾ ਬਾਕੀ ਹੈ। ਬਾਕੀ ਕੋਠੀ ਹੈ ਜਿਹੜੀ ਉਹ ਜਮਾਂ ਕੰਪਲੀਟ ਹੈ। ਤੇ ਇੱਕ ਕੋਠੀ ਦੀ ਜਿਹੜੀ ਡਿਮਾਂਡ ਹੈ ਉਹ ਪੰਤਾਲੀ ਲੱਖ ਰੁਪਏ ਦੀ ਡਿਮਾਂਡ ਹੈ ਉਹ ਕੋਠੀ ਦੀ ਰੱਖੀ ਗਈ ਹੈ। ਤੇ ਜੇਕਰ ਤੁਸੀਂ ਪੰਤਾਲੀ ਲੱਖ ਰੁਪਏ ਇਕੱਠਾ ਨਹੀਂ ਦੇ ਸਕਦੇ ਤਾਂ ਇੰਸਟਾਲਮੈਂਟ ਦੇ ਵਿੱਚ ਵੀ ਜਿਹੜਾ ਤੁਸੀਂ ਇਹ ਕੋਠੀ ਹੈ ਇਹ ਲੈ ਸਕਦੇ ਹੋ। ਤੇ ਇਹਦੀ ਜਾਣਕਾਰੀ ਲੈਣ ਵਾਸਤੇ ਜਿਹੜਾ ਨੰਬਰ ਹੈਗਾ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂਗੇ, ਤੁਸੀਂ ਉਸ ਨੰਬਰ ਦੇ ਉੱਪਰ ਕੰਟੈਕਟ ਕਰਕੇ ਸਾਰੀਆਂ ਗੱਲਾਂ ਬਾਤਾਂ ਇਸ ਕੋਠੀ ਦੇ ਬਾਰੇ ਚ ਪੁੱਛ ਸਕਦੇ ਹੋ।
ਤੇ ਬਾਕੀ ਜੇ ਆਪਾਂ ਗੱਲ ਕਰੀਏ ਇੱਥੇ ਉੱਪਰਲੇ ਏਰੀਏ ਦੀ, ਆ ਦੇਖੋ ਉੱਪਰਲੇ ਏਰੀਏ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਆਮ ਦੇਖਿਆ ਜਿਹੜੀਆਂ ਟਾਈਲਾਂ ਹੁੰਦੀਆਂ ਨੇ ਆਮ, ਉਹ ਟਾਈਲਾਂ ਦਾ ਫਰਸ਼ ਜਿਹੜਾ ਉਹ ਲੱਗ ਜਾਂਦਾ ਹੁੰਦਾ, ਪਰ ਇਹਨਾਂ ਨੇ ਫਲੋਰ ਟਾਈਲ ਲਾਈ ਹੋਈ ਆ, ਮੈਟ ਟਾਈਲ ਆ, ਕੋਈ ਤਿਲਕਣਬਾਜੀ ਨਹੀਂ ਹੈਗੀ ਇਹਦੇ ਉੱਪਰ, ਮੈਟ ਟਾਈਲ ਆ, ਕੋਈ ਤਿਲਕਤ ਨਹੀਂ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਬਾਕੀ ਤੁਸੀਂ ਆ ਦੇਖ ਰਹੇ ਹੋ ਬਾਹਰੋਂ ਜਿਵੇਂ ਜੋੜੀਆਂ ਦਾ ਆਪਾਂ ਲੱਕੜ ਦਾ ਜਿਹੜੀ ਗੱਲ ਆ ਉਹ ਵਾਰ-ਵਾਰ ਤੁਹਾਨੂੰ ਦੱਸ ਰਹੇ ਆ ਵੀ ਲੱਕੜ ਦਾ ਕੰਮ ਹੈ ਜਿਹੜਾ ਪੂਰਾ ਵਧੀਆ ਕਰਾਇਆ ਹੋਇਆ ਹੈਗਾ। ਤੇ ਇਹਦੇ ਉੱਪਰ ਵੀ ਇਹਨਾਂ ਨੇ ਡੀਕੋ ਕਰਾਇਆ ਹੋਇਆ, ਡੀਕੋ ਪੇਂਟ ਕਹਿ ਦਿੰਦੇ ਆ। ਜਿਵੇਂ ਮੀਂਹ ਦੇ ਵਿੱਚ ਲਾ ਲਓ ਜਾਂ ਖਰਾਬ ਮੌਸਮ ਦੇ ਵਿੱਚ ਲਾ ਲਓ, ਜਿਹੜੀ ਇਹ ਲੁੱਕ ਹੈ ਇਹਦੀ ਲੱਕੜ ਦੀ ਉਹ ਖਰਾਬ ਨਹੀਂ ਹੋਊਗੀ, ਇਸ ਦੀ ਇਸ ਤਰ੍ਹਾਂ ਹੀ ਰਹੂਗੀ। ਬਾਕੀ ਜੇ ਤੁਸੀਂ ਕੁਛ ਇਹਦੇ ਵਿੱਚ ਕੁਝ ਐਕਸਟਰਾ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਮਨਮਰਜ਼ੀ ਦੇ ਨਾਲ ਜਿਹੜਾ ਜਿਹੜਾ ਕੰਟੈਕਟ ਨੰਬਰ ਆਪਾਂ ਇਹਦੇ ਵਿੱਚ ਪਾਵਾਂਗੇ ਤਾਂ ਉਹਦੇ ਉੱਪਰ ਕੰਟੈਕਟ ਕਰਕੇ ਤੇ ਕੋਠੀ ਦੀ ਵਿਜ਼ਿਟ ਕਰਕੇ ਤੁਸੀਂ ਉਹ ਚੀਜ਼ ਜਿਹੜੀ ਚੇਂਜ ਕਰਵਾ ਸਕਦੇ ਹੋ। ਜਿਵੇਂ ਤੁਸੀਂ ਉੱਪਰਲਾ ਵਿਹੜਾ ਦੇਖੋ ਦੇਖ ਸਕਦੇ ਹੋ, ਉੱਪਰਲੇ ਪਾਸੇ ਬਹੁਤ ਵਧੀਆ ਵਿਹੜਾ ਬਣਿਆ ਹੋਇਆ ਹੈਗਾ। ਜਿਵੇਂ ਸਰਦੀਆਂ ਵਗੈਰਾ ਦੇ ਵਿੱਚ ਆਪਾਂ ਉੱਪਰ ਮੰਜਾ ਡਾਹ ਕੇ ਧੁੱਪ ਸੇਕ ਸਕਦੇ ਹਾਂ ਵਧੀਆ। ਤੇ ਜੇਕਰ ਆਪਾਂ ਇਹ ਕੋਠੀ ਦੇ ਉੱਪਰ ਲੋਨ ਕਰਾਉਣਾ ਚਾਹੁੰਦੇ ਹਾਂ ਤਾਂ ਇਹਦੇ ਉੱਪਰ ਲੋਨ ਵੀ ਹੋ ਜਾਊਗਾ। ਜਿਹੜਾ ਰਜਿਸਟਰੀ ਦਾ ਹੈਗਾ ਸਿਸਟਮ ਉਹ ਸਾਰਾ ਜਿਹੜੇ ਓਨਰ ਨੇ ਉਹ ਕਹਿੰਦੇ ਵੀ ਅਸੀਂ ਸਾਰੇ ਡਾਕੂਮੈਂਟ ਆ ਜਿਹੜਾ ਡਾਕੂਮੈਂਟ ਕੰਪਲੀਟ ਕਰਾ ਕੇ ਦੇਵਾਂਗੇ, ਰਜਿਸਟਰੀ ਵਗੈਰਾ ਦਾ ਇੰਤਕਾਲ ਵਗੈਰਾ ਜਿੰਨੇ ਵੀ ਕੋਈ ਹੁੰਦੇ ਆ ਡਾਕੂਮੈਂਟ ਕੋਠੀ ਦੇ ਉਹ ਅਸੀਂ ਕੰਪਲੀਟ ਕਰਾ ਕੇ ਦੇਵਾਂਗੇ। ਤੇ ਤੁਸੀਂ ਇਹਨੂੰ ਇੰਸਟਾਲਮੈਂਟ ਦੇ ਵਿੱਚ ਵੀ ਲੈ ਸਕਦੇ ਹੋ, ਇਹਦੇ ਉੱਪਰ ਲੋਨ ਵੀ ਕਰਵਾ ਸਕਦੇ ਹੋ। ਤੇ ਬਾਕੀ ਜੇ ਆਪਾਂ ਉੱਪਰਲੇ ਏਰੀਏ ਦੀ ਗੱਲ ਕਰੀਏ, ਫਸਟ ਫਲੋਰ ਦੇ ਜਿਹੜਾ ਉੱਪਰਲੇ ਪਾਸੇ ਛੱਤ ਹੈ, ਛੱਤ ਵੀ ਉੱਪਰੋਂ ਪੱਕੀ ਕਰਾਈ ਹੋਈ, ਉਹਦੇ ਉੱਪਰ ਵੀ ਜਿਹੜੀ ਟਾਇਲ ਹੈ ਉਹ ਆਮ ਟਾਇਲ ਲੱਗੀ ਹੋਈ ਆ। ਤੇ ਜੇ ਆਪਾਂ ਇਹ ਕਲੋਨੀ ਦੀ ਗੱਲ ਕਰੀਏ, ਕਲੋਨੀ ਦੇ ਵਿੱਚ ਜਿਹੜੀਆਂ ਲਾਈਟਾਂ ਚੱਲਦੀਆਂ, ਸਟਰੀਟ ਲਾਈਟਾਂ ਹੁੰਦੀਆਂ ਜਿਵੇਂ ਆਪਣੀਆਂ ਸਟਰੀਟ ਲਾਈਟਾਂ ਸਰਕਾਰੀ ਲਾਈਟਾਂ ਨੇ, ਉਹ ਜਿਵੇਂ ਮੰਨ ਕੇ ਚੱਲੋ ਵੀ ਸ਼ਾਮ ਨੂੰ ਚੱਲ ਕੇ ਆਪਣੇ ਆਪ ਹੀ ਸਵੇਰ ਨੂੰ ਜਿਹੜਾ ਸਿਸਟਮ ਹੁੰਦਾ ਹੈਗਾ ਨਾ ਉਹ ਬੰਦ ਹੁੰਦੀ ਹੈ। ਤੇ ਜਿਹੜੀਆਂ ਉਹਦੀਆਂ ਤਾਰਾਂ ਦੀ ਗੱਲ ਕਰੀਏ, ਜਿਹੜੀਆਂ ਵਾਇਰ ਹੈ, ਵਾਇਰ ਕੋਈ ਵੀ ਇੱਥੇ ਬਾਹਰ ਦੀ ਸਪਲਾਈ ਨਹੀਂ ਹੈਗੀ। ਜਿਹੜੀ ਇਲੈਕਟ੍ਰੋਨਿਕ ਸਪਲਾਈ ਹੈ ਉਹ ਅੰਡਰਗਰਾਉਂਡ ਹੈ। ਕੋਠੀਆਂ ਦੀ ਵੀ ਜਿਹੜੀ ਅੰਡਰਗਰਾਉਂਡ ਆਈ ਹੈ ਤੇ ਸਟਰੀਟ ਲਾਈਟਾਂ ਦੀ ਵੀ ਬਾਹਰ ਕਿਤੇ ਵੀ ਤੁਹਾਨੂੰ ਕਲੋਨੀ ਦੇ ਵਿੱਚ ਕੋਈ ਤਾਰ ਨਹੀਂ ਮਿਲੂਗੀ। ਤੇ ਇਸ ਕਲੋਨੀ ਦੇ ਵਿੱਚ ਜਿਹੜੇ ਉਣੰਜਾ ਪਲਾਟ ਨੇ, ਉਣੰਜਾ ਪਲਾਟ, ਉਣੰਜਾ ਦੇ ਉਣੰਜਾ ਕੋਠੀਆਂ ਹੀ ਬਣਨੀਆਂ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਸੀਵਰੇਜ ਸਿਸਟਮ ਦੀ, ਸੀਵਰੇਜ ਸਿਸਟਮ ਇੱਥੇ ਲੱਗਿਆ ਹੋਇਆ ਹੈਗਾ, ਨਾਲ ਅਟੈਚ ਆ ਸਾਰਾ ਕੁਝ। ਤੇ ਵਾਟਰ ਵਰਕਸ ਦਾ ਜਿਹੜਾ ਪਾਣੀ ਹੈਗਾ ਸਰਕਾਰੀ ਟੂਟੀਆਂ, ਉਹ ਵੀ ਇੱਥੇ ਜਿਹੜਾ ਪਾਣੀ ਹੈ, ਪਾਣੀ ਦੀ ਸਪਲਾਈ ਵੀ ਇੱਥੇ ਆਉਂਦੀ ਹੈਗੀ। ਜਿਹੜੀਆਂ ਇਹ ਮਿੱਤਰੋ ਕੋਠੀਆਂ ਨੇ, ਦੋ ਨੇ, ਦੋ ਜਮਾਂ ਰੈਡੀ ਨੇ ਕੋਠੀਆਂ। ਤੇ ਜੇਕਰ ਦੋ ਭਰਾਵਾਂ ਨੇ ਰਿਹਾਇਸ਼ ਕਰਨੀ ਹੈ ਤਾਂ ਦੋ ਭਰਾ ਵੀ ਲੈ ਸਕਦੇ ਆ। ਤੇ ਜੇਕਰ ਇਹਦੇ ਵਿੱਚੋਂ ਸਿੰਗਲ ਕੋਠੀ ਤੁਸੀਂ ਲੈਣਾ ਚਾਹੁੰਦੇ ਹੋ, ਸਿੰਗਲ ਕੋਠੀ ਦੀ ਡਿਮਾਂਡ ਹੈ ਜਿਹੜੀ ਉਹ ਪੰਤਾਲੀ ਲੱਖ ਰੁਪਏ ਹੈ। ਤੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਇਆ ਹੋਇਆ ਹੈਗਾ, ਜੇ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਉਹ ਨੰਬਰ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਜਿਹੜੀ ਕੋਠੀ ਦੀ ਆਪਾਂ ਗੱਲ ਕਰੀਏ, ਇਹ ਕੋਠੀਆਂ ਔਨ ਰੋਡ ਨੇ, ਔਨ ਰੋਡ ਪਚਵੰਜਾ ਫੁੱਟ ਰੋਡ ਹੈ ਜਿਹੜਾ ਇੱਥੋਂ ਦੀ ਦਿਆਲਪੁਰਾ ਰੋਡ, ਬਰੇਟਾ ਮਾਨਸਾ ਦੇ ਵਿੱਚ ਆਪਾਂ ਖੜੇ ਹਾਂ, ਦਿਆਲਪੁਰਾ ਰੋਡ ਹੈ ਜਿਹੜਾ ਇਹਦੇ ਸਾਹਮਣੇ ਦੀ ਕ੍ਰੋਸ ਹੋ ਰਿਹਾ ਹੈ। ਬਾਕੀ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ ਵੀ ਕੋਠੀ ਹੈ ਜਿਹੜੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ, ਰੱਬ।